ਕਿ ਜਦੋਂ ਆਪਾਂ ਦਿੱਲੀ ਤੋਂ ਮੁੜ ਕੇ ਆਏ ਸੀ ਤਾਂ ਸਰਕਾਰ ਨੇ ਕਿਹਾ ਸੀ ਜੋ ਵੀ ਤੁਹਾਡੀਆਂ ਮੰਗਾਂ ਨੇ ਉਹ ਅਸੀਂ ਮੰਨਾਂਗੇ, ਪਰ ਉਹਨਾਂ ਨੇ ਮੰਨੀਆਂ ਨਹੀਂ। ਦੂਜੀ ਗੱਲ, ਜਦੋਂ ਸਾਡੇ ਕਿਸਾਨ ਸ਼ਾਂਤੀ ਨਾਲ ਆਪਣੇ ਹੱਕਾਂ ਦੀ ਗੱਲ ਕਰਨ ਜਾ ਰਹੇ ਨੇ ਤਾਂ ਰਾਹ ਦੇ ਵਿੱਚ ਉਹਨਾਂ ਨੂੰ ਰੋਕ ਕੇ ਅੱਥਰੂ ਗੈਸ ਦੇ ਗੋਲੇ ਸੁੱਟ ਕੇ ਸਾਡੇ ਕਿਸਾਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਹੈਗਾ। ਇੱਕ ਗੱਲ ਮੈਨੂੰ ਹੋਰ ਨਹੀਂ ਪਤਾ ਚੱਲ ਰਹੀ ਕਿ ਜਿਹੜੇ ਸਾਡੇ ਵੱਡੇ ਲੀਡਰ ਨੇਗੇ, ਉਹ ਫੇਸਬੁੱਕ ਤੇ ਫੋਟੋ ਖਿੱਚ ਕੇ ਕਹਿੰਦੇ ਨੇਗੇ ਕਿ ਅਸੀਂ ਕਿਸਾਨਾਂ ਦੇ ਨਾਲ ਆਂਗੇ। ਪਰ ਜੇ ਉਹ ਕਿਸਾਨਾਂ ਦੇ ਨਾਲ ਨੇ ਤਾਂ ਉਹ ਜਿੱਥੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਗਾ, ਉੱਥੇ ਜਾ ਕੇ ਐਵੇਂ ਕਿਉਂ ਨਹੀਂ ਬੋਲ ਰਹੇ ਕਿ ਤੁਸੀਂ ਇਹਨਾਂ ਨੂੰ ਕਿਉਂ ਰੋਕ ਰਹੇ ਹੋਗੇ? ਅੱਜ ਇਹ ਗੱਲ ਸਾਫ਼ ਹੋ ਗਈ ਕਿ ਜੋ ਦਿੱਲੀ ਸਰਕਾਰ ਕਰ ਰਹੀ ਆ, ਉਹ ਪੰਜਾਬ ਸਰਕਾਰ ਚੁੱਪ ਕਰਕੇ ਤਮਾਸ਼ਾ ਦੇਖ ਰਹੀ ਆ। ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ ਕਿ ਅਸੀਂ ਹਥਿਆਰ ਚੱਕੀਏ, ਪਰ ਮੈਂ ਸਰਕਾਰ ਨੂੰ ਕਹਿਣਾ ਚਾਹਾਂਗਾ ਕਿ ਅਸੀਂ ਕੋਈ ਆਤੰਕਵਾਦੀ ਨਹੀਂ ਹੈਗੇ, ਅਸੀਂ ਕੋਈ ਡਾਕੂ ਨਹੀਂ ਹੈਗੇ ਜਿਹੜੇ ਹਨਾ ਸਾਰਿਆਂ ਨੂੰ ਮਾਰਾਂਗੇ। ਅਸੀਂ ਪੰਜਾਬ ਦੇ ਰਹਿਣ ਵਾਲੇ ਹੈਗੇ, ਅਸੀਂ ਦੇਸ਼ ਦੇ ਵਾਸੀ ਹੈਗੇ। ਮੈਂ ਸਰਕਾਰ ਨੂੰ ਕਹਿਣਾ ਚਾਹਾਂਗਾ ਕਿ ਸਾਨੂੰ ਸਾਡੇ ਹੱਕਾਂ ਦੀ ਗੱਲ ਕਰਨ ਨਹੀਂ ਦਿੱਤੀ ਜਾਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਓ ਆਪਾਂ ਹੁਣ ਨਾਅਰੇ ਲਾਈਏ। ਇਨਕਲਾਬ
ਜਿੰਦਾਬਾਦ!
ਇਨਕਲਾਬ ਸਾਮਰਾਜਵਾਦ ਸਾਮਰਾਜਵਾਦ
ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ!
ਕਿਸਾਨ ਯੂਨੀਅਨ ਕਿਸਾਨ ਯੂਨੀਅਨ ਧੰਨਵਾਦ।
ਜਿੰਦਾਬਾਦ! ਜਿੰਦਾਬਾਦ!